ਮੇਰਾ ਨਾਂ ਰਾਜ ਕੌਰ ਭਾਜੀ। 11:30 ਦੇ ਕਰੀਬ ਅਸੀਂ ਘਰੋਂ ਫਲਾਹੀ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀ। ਬੱਚੇ ਹਜੇ NRI ਨੇ, ਬਾਹਰ ਰਹਿੰਦੇ USA। ਤੇ ਅਸੀਂ ਮਹਾਰਾਜ ਦੇ ਮੱਥਾ ਟੇਕਣ ਗਏ ਆ। ਜਦੋਂ ਅਸੀਂ ਘਰ ਆਏ ਆ ਵਾਪਸ, ਮੈਂ ਚਾਹ ਬਣਾਉਣ ਚੱਲੀ ਰਸੋਈ ਵਿੱਚ ਤੇ ਪਾਣੀ ਖਤਮ ਸੀ। ਮੈਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ। ਜਦੋਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ ਤੇ ਸਾਡੀਆਂ ਜਾਲੀਆਂ ਉਹ ਕਿਸੇ ਨੇ ਫਾੜੀਆਂ ਹੋਈਆਂ ਸੀ ਔਰ ਅਲਮਾਰੀ ਜਿਹੜੀ ਆ ਉਹ ਤੋੜ ਭੰਨ ਕਰਕੇ ਸਾਰਾ ਕੁਝ ਖਿਲਰਿਆ ਪਿਆ ਸੀ। ਪਿੰਡ ਸਾਡਾ ਪੈਂਦਾ ਜੀ ਕੋਟਲਾ ਮੂਸਾ, ਪੋਜ਼ਿਟਿਵ ਪੈਂਦਾ ਇਹਦਾ ਚੀਮਾ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਬਿਲਕੁਲ। 5.5 ਤੋਲੇ ਸੋਨਾ ਜੀ, 1.5 ਲੱਖ ਰੁਪਈਆ, ਇੱਕ ਬੱਚਿਆਂ ਦੀ ਗੋਲਕ ਸੀ, ਉਹਦੇ ਵਿੱਚ ਭਾਨ ਸੀਗਾ। ਭਾਜੀ ਮਿਸਤਰੀ ਆਉਂਦੇ ਰਹੇ ਸਾਡੇ ਘਰ, ਹੋਰ ਐਰਾ ਵਗੈਰਾ ਬੰਦਾ ਸੀਗਾ ਜੇ ਨਾਮ ਆਉਣ ਦਿੱਤਾ ਵਾ ਤੇ ਨਾ ਸਾਡੇ ਆਇਆ ਹੀ ਆ। ਉਹ ਬੈਕ ਸਾਈਡ ਤੇ ਉਹੀ ਕੰਮ ਕਰਦੇ ਰਹੇ। ਸਾਰਾ ਕੁਝ ਅਸੀਂ ਦੱਸਿਆ ਵਾ। ਇਹਨੇ ਸਾਡੀਆਂ ਜਿਹੜੀਆਂ ਚੀਜ਼ਾਂ ਗਈਆਂ ਸਾਨੂੰ ਵਾਪਸ ਚਾਹੀਦੀਆਂ ਨੇ। ਇਹ ਸਰਕਾਰ ਕੋਲ ਇਹੋ ਮੰਗ ਕਰਨੇ ਆ।
ਵਿੰਦਰ ਸਿੰਘ ਜੀ।
ਕੀ ਗੱਲ ਹੋਈ?
ਚੋਰੀ ਹੋ ਗਈ ਭਾਜੀ ਘਰੇ। ਪੈਸੇ ਸੀ, ਕੋਈ ਸੋਨਾ ਸੀ।
ਕਿੰਨਾ ਸੋਨਾ ਸੀ, ਕਿੰਨੇ ਪੈਸੇ?
5 ਤੋਲੇ ਸੋਨਾ ਸੀ, 1.25 ਲੱਖ ਰੁਪਇਆ ਸੀ। ਅਸੀਂ ਮੱਥਾ ਟੇਕਣ ਗਏ ਜੀ।
ਕਿਉਂ?
ਮਤਲਬ 1:30 ਤੋਂ 2 ਵਜੇ ਤੱਕ, 2:30 ਵਜੇ ਤੱਕ ਵਾਪਸ ਆ ਗਏ ਅਸੀਂ। ਹੁਣ ਕਹਿ ਨਹੀਂ ਸਕਦੇ ਕੋਈ, ਜਿੰਨਾ ਚਿਰ ਨਹੀਂ ਪਤਾ ਲੱਗਦਾ। ਘਰ ਮਿਸਤਰੀ ਲਾਏ, ਉੱਦਾਂ ਪਲੰਬਰ ਵਾਲੇ ਲਾਏ ਜੀ। ਹਾਂਜੀ, ਪੁਲਿਸ ਆਈ ਜੀ, ਬਿਆਨ ਲਿਖ ਕੇ ਲੈ ਗਿਆ ਜੀ। ਹਾਂਜੀ, ਅਸੀਂ ਲੱਭ ਦਾਂਗੇ ਚੋਰ ਜੀ। ਜੀ ਸਾਡਾ ਜੋ ਮਿਲਣਾ ਚਾਹੀਦਾ ਜੀ, ਅਸੀਂ ਤਾਂ ਮਿਹਨਤ ਕਰਕੇ ਬਣਾਏ ਆ।